ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ, ਡਾਂਗਾਂ ਚੱਲ ਪਈਆਂ ਨੇ।
ਮਹਾਰਾਜ ਜੀ, ਇੱਕ ਮਿੰਟ, ਇੱਕ ਮਿੰਟ, ਮਹਾਰਾਜ ਜੀ, ਮਹਾਰਾਜ ਜੀ, ਇੱਕ ਮਿੰਟ, ਇੱਕ ਮਿੰਟ।
ਔਰ ਇੱਧਰ ਤੁਸੀਂ ਤਸਵੀਰ ਦੇਖਦੇ ਹੋ ਕਿ ਅਗਰੈਸਿਵ ਹੁੰਦੇ ਨਜ਼ਰ ਆ ਰਹੇ ਨੇ, ਲਾਠੀ ਚਾਰਜ ਹੋ ਚੁੱਕਿਆ ਹੈ। ਤੁਸੀਂ ਤਸਵੀਰਾਂ ਦੇਖ ਲਓ, ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਲਾਠੀ ਚਾਰਜਿੰਗ ਹੋ ਚੁੱਕਿਆ ਹੈ। ਨਿਹੰਗ ਸਿੰਘਾਂ ਦੇ ਸਭ ਦੇ ਡਾਂਗਾਂ ਸੋਟੀਆਂ ਵੱਜ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਸਾਹਮਣੇ ਸਭ ਨਜ਼ਰ ਆ ਰਿਹਾ ਹੈ। ਤੇ ਇੱਧਰ ਵੀ ਇੱਕ ਨਿਹੰਗ ਨੂੰ ਫੜ ਲਿਆ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਕੰਟਰੋਲ ਕਰ ਰਿਹਾ ਸੀਗਾ, ਪਰ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੀ ਹੈ ਸੱਟ ਵੀ ਵੱਜੀ ਹੈ। ਕੀ ਗੱਲ ਕੀ ਹੋਈ ਸਾਰੀ? ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ ਤੁਹਾਡੀ? ਤੁਸੀਂ ਪ੍ਰਸ਼ਾਸਨ
ਆਪਾਂ ਕੋਈ ਨਹੀਂ ਕਹਿੰਦਾ ਨੇ ਫੜ ਲਿਆ ਜ਼ਬਰਦਸਤੀ।
ਗੱਲ ਦੱਸੋ, ਗੱਲ ਕੀ ਹੋਈ ਹੈ?
ਹੁਣ ਚੱਲ ਪੈ ਜਾ ਫਿਰ ਬੁਰਾ ਹੋਊਗਾ।
ਉਸ ਤੋਂ ਬਾਅਦ ਜਿਹੜਾ ਥੋੜਾ ਪੁਲਿਸ ਨੂੰ ਗੁੱਸਾ ਆਇਆ, ਤਾਂ ਕਰਕੇ ਸਾਰੀ ਚੀਜ਼ ਤਸਵੀਰ ਬਦਲ ਗਈ ਹੈ। ਇੱਥੇ ਝੜਪ ਹੁੰਦੀ ਹੈ, ਇੱਕ ਪੁਲਿਸ ਮੁਲਾਜ਼ਮ ਹੁੰਦੇ ਨੇ, ਚੱਪਲਾਂ ਪਈਆਂ ਹੋਈਆਂ ਨੇ, ਕੌਮੀ ਇਨਸਾਫ ਮੋਰਚਾ ਦਾ ਜਿਹੜਾ ਫਲੈਗ ਪਿਆ ਹੋਇਆ। ਤੁਸੀਂ ਤਸਵੀਰ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਝੜਪ ਹੋਈ, ਜਿਹੜੀਆਂ ਚੀਜ਼ਾਂ ਹੋਈਆਂ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਵੱਜੀਆਂ, ਕਈ ਨਿਹੰਗ ਸਿੰਘ ਵੀ ਜ਼ਖਮੀ ਹੋਏ। ਪਰ ਇਸ ਜਿਹੀ ਨੌਬਤ ਕਿਉਂ ਆਈ, ਕਿਉਂ ਕੰਟਰੋਲ ਨਹੀਂ ਹੋਇਆ ਜਾਂ ਚੀਜ਼ਾਂ ਨੇ? ਸਰ, ਉਹ जिनके चोट लगी है, पुलिस मुलाजिम थे वो कितनी ठीक है अभी?
अभी देखेंगे, अभी कुछ कमेंट नहीं कर सकते।
एक ही मुलाजिम के लगी है?
नहीं बता सकते।
ਇਸ ਵਕਤ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਕੌਮੀ ਇਨਸਾਫ ਮੋਰਚਾ ਵੱਲੋਂ ਵੱਡੀ ਗਿਣਤੀ ਵੱਲ ਅੱਗੇ ਸ਼ਿਰਕਤ ਕੀਤੀ ਜਾ ਰਹੀ ਹੈ। 2 ਸਾਲ ਪੂਰੇ ਹੋਣ ਦੇ ਉੱਤੇ ਜਿਹੜਾ ਹੈ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਹੁਣੀ ਗੱਲਬਾਤ ਚੱਲ ਰਹੀ ਸੀ ਕਿ ਤੁਹਾਡੀ ਜਿਹੜੀ ਹੈ ਗੱਲਬਾਤ ਮੈਡਮ ਨਾਲ ਕਰਾਈ ਜਾਏਗੀ ਕਿ ਤੁਸੀਂ ਵੇਟ ਕਰੋ, ਉਸ ਤੋਂ ਬਾਅਦ ਕੋਈ ਪਲਾਨ ਹੋਏਗਾ ਦੱਸਿਆ ਜਾਏਗਾ। ਤੇ ਜਿਹੜੇ ਵੀ ਇੱਥੇ ਪਹੁੰਚੇ ਹੋਏ ਨੇ ਉਹ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕੌਮੀ ਇਨਸਾਫ ਮੋਰਚਾ ਦੇ ਵਿੱਚ ਲਗਾਤਾਰ ਸ਼ਿਰਕਤ ਕਰ ਰਹੇ ਨੇ। ਤਾਂ ਜਿਹੜੀ Chandigarh Police ਹੈ ਉਹ ਕਹਿ ਰਹੀ ਹੈ ਕਿ ਵੀ ਹਜੇ ਤੁਸੀਂ ਉਡੀਕ ਕਰੋ। ਤੁਹਾਡੀ ਜਿਹੜੇ ਸੀਨੀਅਰ ਡੀਐਸਪੀ ਨੇ ਗੁਰਮੁਖ ਸਿੰਘ, ਉਹ ਵੀ ਉੱਥੇ ਰੋਕ ਰਹੇ ਉਹਨਾਂ ਨੂੰ ਕਿ ਤੁਸੀਂ ਰੁਕੋ, ਹਜੇ ਕਿਤੇ ਨਾ ਜਾਓ, ਤੁਹਾਡੀ ਗੱਲਬਾਤ ਕਰ ਰਹੇ ਹਾਂ। ਤੇ ਤੁਹਾਡੇ ਨਾਲ ਜਿਹੜਾ ਸਭ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਤਸਵੀਰ ਦੇਖ ਸਕਦੇ ਹੋ, ਡੀਐਸਪੀ ਗੁਰਮੁਖ ਸਿੰਘ, ਬਾਪੂ ਲਾਭ ਸਿੰਘ ਜਿਹੜੇ ਅੱਗੇ ਜਾ ਰਹੇ ਨੇ। ਇਹ ਤਸਵੀਰ ਹੈ ਚੰਡੀਗੜ੍ਹ ਦੀ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
43 ਬੱਸਾਂ ਨਾਲ ਬੈਠੇ ਕਿਹਦੇ ਨਾਲ ਸ਼ੋਰ ਸ਼ਰਾਬਾ, ਕਿਹਦੇ ਨਾਲ ਲੜਾਈ ਦੰਗਾ ਕਿਉਂ ਨਹੀਂ ਕਰਦੇ?
ਬਾਪੂ ਜੀ, ਤੁਸੀਂ ਅੱਗੇ ਵੱਲ ਜਾ ਰਹੇ ਹੋ, ਕੀ ਮਕਸਦ ਹੈ ਤੁਹਾਡਾ ਅੱਗੇ ਜਾਣ ਦਾ ਅੱਜ?
ਅਸੀਂ ਬਾਬੇ ਵਾਰੇ ਨੂੰ ਛੁਡਾਉਣ ਵਾਸਤੇ ਆਏ ਆ।
ਆਪਣਾ ਮਸਲਾ ਹੱਲ ਕਰਾਉਣਾ ਸੀ, ਅਸੀਂ ਆਪਣਾ ਮਸਲਾ ਹੱਲ ਕਰਾਉਣਾ ਚਾਹੁੰਦੇ, ਸਾਡੇ ਮਸਲੇ ਹੱਲ ਕਰੋ। ਅਸੀਂ ਸਾਡਾ ਜੋ ਸਾਡੀ ਮੰਗ ਹੈ, ਸਾਡੀ ਡਿਮਾਂਡ ਪੂਰੀ ਕਰੋ।
ਪ੍ਰਸ਼ਾਸਨ ਕਹਿ ਰਿਹਾ ਕਿ ਗੱਲ ਕਰ ਰਹੇ ਆ ਕਹਿੰਦੇ।
ਕਿਹੜੀ ਕੋਈ ਗੱਲ ਨਹੀਂ, 2 ਸਾਲ ਹੋ ਗਏ ਗੱਲ ਕਰਦਿਆਂ ਨੂੰ, 2 ਸਾਲ ਹੋ ਗਏ ਸਾਨੂੰ।
2 ਸਾਲ ਹੋ ਗਏ ਆ, 2 ਸਾਲ ਹੋ ਗਏ ਬੈਠੇ ਇੱਥੇ ਘਰ ਬਾਰ ਛੱਡ ਕੇ। ਸਾਡੇ ਬੰਦੀ ਸਿੰਘ ਕਿਉਂ ਨਹੀਂ ਰਿਹਾ ਕਰਾਉਂਦੇ? ਅਸੀਂ ਸ਼ਾਂਤੀਪੂਰਵਕ ਛੁਡਾ ਰਹੇ ਆ, ਸਾਡੀਆਂ ਮੰਗਾਂ ਕਿਉਂ ਨਹੀਂ ਮੰਗੀਆਂ ਜਾ ਰਹੀਆਂ?
ਆ ਕੇ ਬੈਠਾ ਇੱਥੇ, ਇੱਕ ਵਾਰੀ ਵੀ ਨਹੀਂ ਪੁੱਛਿਆ ਸਾਨੂੰ, ਤੁਹਾਨੂੰ ਕੀ ਦੁੱਖ ਤਕਲੀਫ ਹੈ ਕੋਈ ਸਾਡੀ।
ਤੇ ਇਹ ਤਸਵੀਰ ਹੈ, ਕਹਿੰਦੇ 2 ਸਾਲਾਂ ਤੋਂ ਬੈਠੇ ਹੋਏ ਆ ਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਤੇ ਇਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਆ, ਇੱਧਰ 43 ਹੈ, 43 ਦਾ ਬੱਸ ਸਟੈਂਡ ਹੈ ਜਿਸ ਪਾਸੇ ਨੂੰ ਇਹ ਕੂਚ ਕਰ ਰਹੇ ਨੇ ਤੇ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਉੱਤੇ ਕੰਟਰੋਲ ਕਰ ਰਿਹਾ। ਤੁਸੀਂ ਦੇਖ ਰਹੇ ਹੋ, ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਪਾਸੇ ਨੂੰ ਲੈ ਕੇ ਜਾ ਰਹੇ ਨੇ ਕਿਉਂਕਿ 43 ਦਾ ਰਸਤਾ ਹੈ ਇਸ ਪਾਸੇ ਨੂੰ। ਇਹ ਤਸਵੀਰ ਹੈ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਪ੍ਰਸ਼ਾਸਨ ਹਾਲਾਂਕਿ ਪੰਜ ਪਿਆਰਿਆਂ ਦੇ ਵਿੱਚੋਂ ਖੰਡਾ ਜੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਤੁਸੀਂ ਅੱਗੇ ਵੱਲ ਜਾ ਰਹੇ ਹੋ, ਪ੍ਰਸ਼ਾਸਨ ਕਹਿ ਰਿਹਾ ਕਿ ਗੱਲ ਕਰ ਰਹੇ ਆ, ਕਹਿੰਦੇ ਮੈਡਮ ਨਾਲ ਗੱਲ ਕਰੋ, ਐਵੇਂ ਜਾਏ ਦਾ ਕੀ ਫਾਇਦਾ, ਲੋਕ ਪਰੇਸ਼ਾਨ ਹੋ ਰਹੇ ਕਹਿੰਦੇ।
ਸਾਨੂੰ 2 ਘੰਟੇ ਹੋ ਗਏ ਗੱਲ ਕਰਦਿਆਂ ਨੂੰ, ਅਜੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਹੂੰ
2 ਘੰਟਿਆਂ ਤੋਂ ਹਾਰ ਕੇ ਅਸੀਂ ਇੱਥੇ ਜਾਣ ਦਾ ਜਿਹੜਾ ਯਤਨ ਕੀਤਾ, ਕਿਉਂਕਿ ਅਸੀਂ ਜਾ ਰਹੇ ਹਾਂ ਤੇ ਜਾ ਰਹੇ ਹਾਂ, ਅਸੀਂ ਸ਼ਾਂਤਮਈ ਜਾ ਰਹੇ ਹਾਂ।
ਹੂੰ ਹੂੰ ਹੂੰ
ਅਸੀਂ ਕੋਈ ਵੀ ਉਹੋ ਜਿਹੀ ਗੱਲਬਾਤ ਨਹੀਂ ਕਰ ਰਹੇ, ਅਸੀਂ ਸ਼ਾਂਤ ਦੇ ਵਿੱਚ ਰਹਿ ਕੇ, ਸ਼ਾਂਤੀ ਵਿੱਚ ਰਹਿ ਕੇ ਜਾ ਰਹੇ ਹਾਂ।
ਹੂੰ ਹੂੰ ਬਿਲਕੁਲ। ਤਾਂ ਜਿਵੇਂ ਖੰਡਾ ਜੀ ਕਹਿੰਦੇ ਨਜ਼ਰ ਆਏ ਕਿ ਅਸੀਂ ਸ਼ਾਂਤੀ ਦੇ ਨਾਲ ਅੱਗੇ ਵੱਲ ਜਾ ਰਹੇ ਹਾਂ, 2 ਘੰਟੇ ਤੋਂ ਉਡੀਕ ਕਰ ਰਹੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ। ਪਰ ਹੁਣ ਇਹ ਰਸਤਾ ਹੈ ਕੱਚੇ ਦੇ ਵਿੱਚੋਂ ਲਾਇਆ। ਮੈਂ ਇੱਧਰ ਹਰੀਸ਼ ਨੂੰ ਕਹਾਂਗਾ ਕਿ ਇਸ ਪਾਸੇ ਨੂੰ ਆ ਕੇ ਸਾਰੀ ਤਸਵੀਰ ਦਿਖਾਣ ਤੇ ਜਿਹੜੇ ਸੀਨੀਅਰ ਅਧਿਕਾਰੀ ਨੇ Chandigarh Police ਪ੍ਰਸ਼ਾਸਨ ਦੇ, ਉਹ ਵੀ ਇੱਥੇ ਖੜੇ ਹੋਏ ਨੇ ਕਿ ਕੱਚੇ ਦੇ ਵਿੱਚੋਂ ਐ ਲਾ ਲਿਆ ਤੇ ਇਸ ਪਾਸੇ ਨੂੰ ਜਿਹੜਾ ਹੈ 43 ਵਾਲੀ ਸਾਈਡ ਨੂੰ ਵੱਧ ਰਹੇ ਨੇ। ਨਿਹੰਗ ਸਿੰਘ ਫੌਜ ਵੀ ਜਿਹੜੀ ਹੈ ਬੈਕ ਸਾਈਡ ਨੂੰ ਆ ਰਹੀ ਹੈ, ਤੁਹਾਨੂੰ ਉਹਨਾਂ ਦੀ ਵੀ ਤਸਵੀਰ ਦਿਖਾ ਰਹੇ ਹਾਂ ਕਿ 43 ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਕਹਿੰਦੇ ਕਾਫੀ ਟਾਈਮ ਹੋ ਗਿਆ ਉਡੀਕ ਕਰਦੇ ਨੂੰ, ਪਰ ਹਜੇ ਕੋਈ ਗੱਲ ਨਹੀਂ ਚੱਲ ਰਹੀ ਸੀਗੀ। ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਉਹ ਵੀ ਆ ਗਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਜਿਸ ਤਰੀਕੇ ਨਾਲ ਕਹਿੰਦੇ ਕਿ ਉਡੀਕ ਕਰ ਰਹੇ ਕਿ ਕਾਫੀ ਟਾਈਮ ਦੀ, ਪਰ ਸੁਣਵਾਈ ਨਹੀਂ ਹੋਣੀ, ਹੁਣ ਤੁਸੀਂ ਫਿਰ ਅੱਗੇ ਵੱਲ ਨੂੰ ਜਾ ਰਹੇ ਹੋ, ਕੀ ਮਕਸਦ ਹੈ ਅੱਗੇ ਜਾਣਾ? ਪ੍ਰਸ਼ਾਸਨ ਕਹਿ ਰਿਹਾ ਕਿ ਗੱਲ ਕਰਦੇ ਆ, ਗੱਲ ਦੇ ਨਾਲ ਹੀ ਸਾਰਾ ਮਸਲਾ ਹੱਲ ਹੋਣਾ।
ਦੇਖੋ, ਪ੍ਰਸ਼ਾਸਨ ਨਾਲ ਤੇ ਰਾਤ ਦੀ ਗੱਲ ਚੱਲਦੀ ਪਈ ਸੀ ਹਨਾ, ਰੂਟ ਵੀ ਤੈਅ ਹੋ ਗਿਆ ਸੀ।
ਹੂੰ
ਚਲੋ ਬਾਕੀ ਪ੍ਰਸ਼ਾਸਨ ਵੀ ਸਰਕਾਰਾਂ ਦੇ ਦਬਾਅ ਹੇਠ ਹੈ ਹਨਾ।
ਹੂੰ
ਤੇ ਦੇਖੋ, ਮਸਲਾ ਬੰਦੀ ਸਿੰਘਾਂ ਦਾ ਹੈ, ਮਸਲਾ ਬੇਅਦਬੀਆਂ ਦਾ ਹੈ ਹਨਾ, ਸਾਰਿਆਂ ਦਾ।
ਹੂੰ
ਪ੍ਰਸ਼ਾਸਨ ਵੀ ਸਾਥ ਦੇਵੇ, ਪ੍ਰਸ਼ਾਸਨ ਨੇ ਪਹਿਲਾਂ ਸਾਥ ਬਹੁਤ ਦਿੱਤਾ, ਪਰ ਪਤਾ ਨਹੀਂ ਸਰਕਾਰਾਂ ਦਾ ਦਬਾਅ ਰਿਹਾ ਐਤਕੀ ਪ੍ਰਸ਼ਾਸਨ ਤੇ ਵੀ ਹਨਾ।
ਹੂੰ ਹੂੰ
ਤੇ ਇਸ ਕਰਕੇ ਗੱਲ ਮਸਲੇ ਦੀ ਗੱਲ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦੀ ਆ।
ਹੂੰ
ਹੁਣ ਤੁਸੀਂ ਹੜ੍ਹ ਵੇਖ ਸਕਦੇ ਹੋ ਸੰਗਤ ਦਾ ਕਿੰਨਾ ਹੜ੍ਹ ਹੈ, ਇਸੇ ਕਰਕੇ ਸਚਾਈ ਤੇ ਲੋਕ ਤੁਰੇ ਹੋਏ ਵੀ ਬੰਦੀ ਸਿੰਘਾਂ ਦਾ ਹੱਲ ਹੋਵੇ।
ਹੂੰ ਹੂੰ
ਦੱਸੋ ਕਿਹੜਾ ਸੰਵਿਧਾਨ ਕਹਿੰਦਾ ਵੀ 30 30 32 32 ਸਾਲ, 33 33 ਸਾਲ ਸਜ਼ਾਵਾਂ ਕੱਟਣ ਹਨਾ?
ਹੂੰ
ਜੇ ਜਿੰਨਾ ਕਾਨੂੰਨ ਹੈ, ਸੰਵਿਧਾਨ ਕਹਿੰਦਾ ਬੰਦੀ ਸਿੰਘ ਬਾਹਰ ਕਰੋ, ਬੰਦੀ ਸਿੰਘ ਛੱਡੋ।
ਹੂੰ
ਸਰਕਾਰਾਂ ਅੱਜ ਸੰਵਿਧਾਨ ਤੋੜ ਰਹੀ ਹੈ, ਸਰਕਾਰਾਂ ਕਾਨੂੰਨ ਤੋੜ ਰਹੀ ਹੈ।
ਹੂੰ ਹੂੰ
ਇਸ ਕਰਕੇ ਪੂਰੇ ਭਾਰਤ ਨੂੰ ਦੇਸ਼ਾਂ ਵਿਦੇਸ਼ਾਂ 'ਚ ਵੀ ਤਕੜੇ ਹੋ ਕੇ ਸੱਚ ਦੀ ਗੱਲ ਕਰਨ ਦੀ ਲੋੜ ਹੈ।
ਹੂੰ ਤੁਹਾਨੂੰ ਕੀ ਲੱਗਦਾ ਹੈ ਇੱਧਰ ਅੱਜ ਤੁਸੀਂ ਜਾ ਰਹੇ ਹੋ ਸੀਐਮ ਹਾਊਸ ਵੱਲ, ਤੁਸੀਂ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹਦੇ ਨਾਲ ਹੱਲ ਹੋ ਜਾਏਗਾ ਜਿਵੇਂ ਪ੍ਰਸ਼ਾਸਨ ਤੁਹਾਨੂੰ ਅੱਗੇ ਅੱਗੇ ਲੈ ਕੇ ਜਾ ਰਿਹਾ ਉੱਥੋਂ ਤੱਕ?
ਦੇਖੋ, ਹੱਲ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਪਰ ਖਾਲਸਾ ਦਾ ਕੰਮ ਹੈ ਚੜ੍ਹਦੀ ਕਲਾ 'ਚ ਰਹਿਣਾ।
ਹਾਂ
ਤੇ ਦੇਖੋ, ਸਰਕਾਰਾਂ ਤੱਕ ਆਵਾਜ਼ ਬੁਲੰਦ ਕਰਨੀ ਆਪਾਂ, ਸਰਕਾਰਾਂ ਤੱਕ ਮੈਸੇਜ।
ਹੂੰ
ਤੁਹਾਡੇ ਮੀਡੀਆ ਦਾ ਬੜਾ ਧੰਨਵਾਦ ਆ। ਦੇਖੋ ਹੁਣ ਕਿੰਨਾ ਮੀਡੀਆ ਵੀਡੀਓ ਬਣਾ ਰਿਹਾ, ਕਿਉਂਕਿ ਲੋਕਾਂ 'ਚ ਗੱਲ ਤੇ ਜਾ ਰਹੀ ਨਾ ਵੀ ਕਿੰਨਾ ਵੱਡਾ ਰੋਸ ਹੈ ਲੋਕਾਂ 'ਚ।
ਹੂੰ ਬਿਲਕੁਲ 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 ਬਿਲਕੁਲ।
ਦੇਖੋ, ਪੰਜਾਬ ਦਾ ਸੀਐਮ ਆ, ਲੋਕਾਂ ਨੇ 92% ਐਮਐਲਏ ਜਿਤਾਏ ਆ।
ਹੂੰ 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 ਜੀ।
ਕਾਹਦੇ ਲਈ ਜਿਤਾਏ ਸੀ? ਵੀ ਕੋਈ ਪੰਜਾਬ ਦਾ ਹੱਲ ਹੋਵੇ, ਨਸ਼ੇ ਤੇ ਠੱਲ ਪਵੇ, ਤੇ ਸੀਐਮ ਸਾਹਮਣੇ ਕੁਛ ਨਹੀਂ ਕੀਤਾ।
ਹੂੰ ਹੂੰ
ਦੇਖੋ, ਲੋਕ ਬਦਲਾਅ ਕਦੋਂ ਚਾਹੁੰਦੇ ਸੀਗੇ?
ਹੂੰ ਹੂੰ
ਵੀ ਸਾਡੇ ਹੱਲ ਹੋਣ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਦਿੱਲੀ ਤੋਂ ਸਰਕਾਰ ਨਾ ਚਲਾਓ, ਤੁਸੀਂ ਪੰਜਾਬ ਦੇ ਮਸਲਿਆਂ ਦਾ ਹੱਲ ਕਰੋ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੋ, ਕਿਉਂਕਿ ਵੀ ਤੁਹਾਡੀ ਸਰਕਾਰ ਟਿਕ ਸਕੇ ਆਉਣ ਵਾਲੇ ਟਾਈਮ ਤੇ।
ਹੂੰ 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 ਹੂੰ
ਨਹੀਂ ਤੇ ਨਵਾਂ ਬਦਲਾਅ ਹੋਏਗਾ, ਨਵੀਂ ਸਰਕਾਰ ਆਏਗੀ, ਉਹ ਨਹੀਂ ਤੇ ਇਹਨਾਂ ਮੁੱਦਿਆਂ ਤੇ ਹੀ ਨਾ, ਬੰਦੀ ਸਿੰਘਾਂ ਦੀ ਗੱਲ ਤੇ ਜਾਂ ਹੋਰ ਮਸਲਿਆਂ ਤੇ।
ਜੀ। ਹੂੰ ਜੀ, ਬਿਲਕੁਲ। ਹੂੰ ਹੂੰ
ਇਸ ਕਰਕੇ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿ ਕੇ ਇਹਨਾਂ ਚੀਜ਼ਾਂ ਦਾ ਹੱਲ ਕਰਨਾ ਪੈਣਾ।
ਬਿਲਕੁਲ। ਬਾਬਾ ਰਾਏ ਰਾਜ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਕਹਿੰਦੇ 2 ਘੰਟੇ ਹੋ ਗਏ ਉਡੀਕ ਕਰਦਿਆਂ ਨੂੰ ਤੇ ਕੋਈ ਗੱਲਬਾਤ ਨਹੀਂ ਹੋ ਰਹੀ ਸੀਗੀ, ਹੁਣ ਤੁਹਾਨੂੰ ਮਜਬੂਰਨ ਅੱਗੇ ਵੱਲ ਚਾਲੇ ਪਾਣੇ ਪੈ ਰਹੇ ਨੇ। 43 ਬਿਲਕੁਲ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਚੁੱਕੇ ਹਾਂ, 43 ਸੈਕਟਰ ਬਿਲਕੁਲ ਨੇੜੇ ਰਹਿ ਗਿਆ। ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਹੋਰ ਅੱਗੇ ਤੱਕ ਜਾਣ ਦੇਣਗੇ ਤੇ ਇਸ ਦੇ ਨਾਲ ਹੱਲ ਨਿਕਲੇਗਾ ਕੋਈ?
ਚਲੋ ਦੇਖੋ, ਜਿੱਥੇ ਤੱਕ ਜਾਣਾ ਅਸੀਂ ਤੇ ਜਾਣ ਦੇਣਗੇ, ਚੱਲੇ ਆ।
ਜੀ।
ਤੇ ਜਿੱਥੇ ਪਹਿਲਾਂ ਜਥਾ ਗਿਆ ਹੋਇਆ ਉੱਥੇ ਖੜਾਇਆ ਹੋਇਆ, ਉਹਨਾਂ ਕੋਲੇ ਅਸੀਂ ਪਹੁੰਚਣਾ, ਜਾਣ ਨਹੀਂ ਸੀ ਦਿੰਦੇ, ਪਰ ਸਿੰਘਾਂ ਨੇ ਨਾਕਾ ਤੋੜਤਾ, ਅੱਗੇ ਵਧੀ ਜਾ ਰਹੇ ਨੇ।
ਹੂੰ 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 ਹੂੰ
ਇਸ ਕਰਕੇ ਜਿਹੜੀ ਸੰਗਤ ਆ ਉਹ ਚੜ੍ਹਦੀ ਕਲਾ ਦੇ ਨਾਲ ਜਾ ਰਹੀ ਆ।
ਹੂੰ ਹੂੰ
ਸੀਐਮ ਨੂੰ ਇਹੀ ਅਪੀਲ ਆ ਵੀ ਆਓ ਆਪਾਂ ਜਿਹੜਾ ਹੈਗਾ ਜਿਹੜੀਆਂ ਆਪਾਂ ਅਪੀਲ ਕਰਦੇ ਆ ਸੰਗਤ ਨੂੰ ਇਹੀ।
ਹੂੰ ਜੀ। ਬਾਬਾ ਜੀ, ਕਿਤੇ ਇਹ ਨਾ ਹੋਵੇ ਕਿਤੇ ਜਿਵੇਂ ਨੌਜਵਾਨ ਜਾ ਰਹੇ ਨੇ, ਕਈਆਂ ਦੇ ਵਿੱਚ ਜੋਸ਼ ਹੁੰਦਾ, ਜੋਸ਼ ਦੇ ਨਾਲ ਹੋਸ਼ ਖੋਹ ਬਹਿੰਦੇ ਨੇ, ਅੱਗੇ ਵੱਲ ਕਿਤੇ ਬਾਅਦ ਚ ਖਮਿਆਜ਼ਾ ਨਾ ਭੁਗਤਣਾ ਪੈ ਜਾਵੇ ਇਸ ਚੀਜ਼ ਦਾ ਕਈ ਵਾਰ ਕਈ।
ਨਹੀਂ ਦੇਖੋ, ਅਸੀਂ ਪੀਸਫੁਲੀ ਆ, ਐਡਾ ਕੋਈ ਬੌਲਾ ਨਹੀਂ ਹੈਗਾ, ਅਸੀਂ ਟਕਰਾਅ ਨਹੀਂ ਚਾਹੁੰਦੇ।
ਹੂੰ ਹੂੰ ਜੀ
ਪਹਿਲਾਂ ਇੱਕ ਜਥਾ ਗਿਆ ਹੋਇਆਗਾ, ਹੁਣ ਵੀ ਜੇ ਅਸੀਂ ਚਲੇ ਜਾਵਾਂਗੇ ਕੋਈ ਫਰਕ ਨਹੀਂ ਪੈਂਦਾ, ਉੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ ਸਾਰੇ, ਠੀਕ ਆ ਨਾ।
ਜੀ। ਹੂੰ ਜੀ।
ਤੇ ਅਸੀਂ ਇੱਕ ਰੋਜ਼ ਦਿਖਾ ਰਹੇ ਹਾਂ ਸੰਗਤ ਨੂੰ, ਆਪਣੇ ਸਰਕਾਰ ਨੂੰ, ਸੰਗਤ ਨਾਲ ਆ।
ਜੀ ਜੀ। ਹੂੰ
ਬਾਕੀ ਜਿਹੜਾ ਕੁਛ ਹੋਊ ਦੇਖੀ ਜਾਊ, ਜਾਈ ਜਾ ਰਹੇ ਹਾਂ, ਫੌਜਾਂ ਨਾਲ ਨੇ।
ਹੂੰ ਬਿਲਕੁਲ ਬਿਲਕੁਲ। ਬਾਬਾ ਰਾਏ ਰਾਜ ਸਿੰਘ ਜੀ ਸਾਡੇ ਨਾਲ ਸੀਗੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਸੈਕਟਰ 43 ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ ਤੇ ਜਿਵੇਂ ਬਾਬਾ ਜੀ ਨੇ ਕਿਹਾ ਕਿ ਪੀਸਫੁਲੀ ਅਸੀਂ ਜਾ ਰਹੇ ਹਾਂ, ਪਹਿਲਾਂ ਇੱਕ ਜੱਥਾ ਗਿਆ ਹੋਇਆ ਤੇ ਅਸੀਂ ਜੇ ਦੂਜਾ ਜੱਥਾ ਉੱਥੇ ਪਹੁੰਚ ਜਾਏਗਾ ਇਸ ਦੇ ਨਾਲ ਕੋਈ ਹਰਜ ਨਹੀਂ ਹੈਗਾ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਅਸੀਂ ਦੱਸ ਕੇ ਆਵਾਂਗੇ, ਉਹਨਾਂ ਤੱਕ ਪਹੁੰਚਾ ਕੇ ਆਵਾਂਗੇ। ਭਾਵੇਂ ਪੰਜਾਬ ਦੇ ਮੁੱਖ ਮੰਤਰੀ ਨੇ bhagwantman ਸਾਹਿਬ, ਉਹਨਾਂ ਨੂੰ ਵੀ ਦੱਸਾਂਗੇ ਕਿ ਸਾਡੀਆਂ ਇਹ ਮੰਗਾਂ ਨੇ, ਤੁਹਾਡੇ ਧਿਆਨ ਦੇ ਵਿੱਚ ਨੇ, ਤੁਸੀਂ ਇਹਨਾਂ ਨੂੰ ਪੂਰੀਆਂ ਕਰੋ। ਪਰ ਜਿਸ ਤਰੀਕੇ ਦੇ ਨਾਲ ਨੌਜਵਾਨ ਤੇ ਸਾਰੇ ਇੱਥੇ ਸੰਗਤ ਪਹੁੰਚੀ ਹੋਈ ਹੈ ਵੱਡੀ ਗਿਣਤੀ ਦੇ ਵਿੱਚ, ਅੱਗੇ ਵੱਲ ਜਿਹੜੇ ਨੇ ਭੱਜ ਕੇ ਵੀ ਜਾ ਰਹੇ ਨੇ, ਤਸਵੀਰ ਦੇਖ ਰਹੇ ਹੋ, ਪ੍ਰਸ਼ਾਸਨ ਜਿਹੜਾ ਭੱਜ ਕੇ ਅੱਗੇ ਜਾ ਰਿਹਾ। ਮੈਂ ਜਗਮੀਤ ਨੂੰ ਕਹਾਂਗਾ, ਹਰੀਸ਼ ਨੂੰ ਕਹਾਂਗਾ ਕਿ ਨਾਲ ਛੇਤੀ ਚੱਲਣ ਤੇ ਅਸੀਂ ਉਹ ਤਸਵੀਰ ਦਿਖਾਈਏ ਕਿ ਜਿਸ ਹਿਸਾਬ ਨਾਲ ਪ੍ਰਸ਼ਾਸਨ, ਪੁਲਿਸ ਕਰਮੀ ਜਿਹੜੇ ਨੇ ਉਹ ਭੱਜ ਕੇ ਅੱਗੇ ਜਾ ਰਹੇ ਨੇ ਤੇ ਸਭ ਦੇ ਉੱਤੇ ਕੰਟਰੋਲ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਨੇ ਕਿ ਸਭ ਪੀਸਫੁਲੀ ਚੱਲੇ। ਤਸਵੀਰ ਹੈ ਤੁਹਾਨੂੰ ਅਸੀਂ ਬਿਲਕੁਲ 43 ਦੇ ਬਿਲਕੁਲ ਨੇੜੇ ਤੋਂ ਦਿਖਾ ਰਹੇ ਹਾਂ ਕਿ ਹੱਥਾਂ ਦੇ ਵਿੱਚ ਕੌਮੀ ਇਨਸਾਫ ਮੋਰਚਾ ਦੇ ਫਲੈਗ ਨੇ ਤੇ ਅੱਗੇ ਵੱਲ ਭੱਜਦੇ ਨਜ਼ਰ ਆ ਰਹੇ ਨੇ। ਡੀਐਸਪੀ ਗੁਰਮੁਖ ਵਿਰਕ ਜਿਹੜੇ ਨੇ ਉਹ ਆਪਣੇ ਕੁਲੀਗਸ ਨੂੰ ਕਹਿ ਰਹੇ ਨੇ ਕਿ ਤੁਸੀਂ ਅੱਗੇ ਵੱਲ ਜਾਓ, ਬੱਸ ਜਿਵੇਂ ਪਹੁੰਚ ਗਈ ਹੈ, ਕਿਉਂਕਿ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਪੁਲਿਸ ਅਧਿਕਾਰੀ ਉਸ ਦੇ ਉੱਤੇ ਲੱਗੇ ਹੋਏ ਨੇ ਕਿ ਸਭ ਨੂੰ ਮੈਨੇਜ ਕਰਕੇ ਚਲਾਇਆ ਜਾਵੇ। ਤੇ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਅੱਗੇ ਜਾ ਕੇ ਤੁਹਾਨੂੰ ਸਾਰੀ ਤਸਵੀਰ ਦਿਖਾਉਂਦੇ ਹਾਂ ਕਿ ਕੀ ਇਸ ਦੇ ਵਿੱਚ ਚੱਲ ਰਿਹਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇੱਕ ਨਿਹੰਗ ਸਿੰਘ ਚੰਡੀਗੜ੍ਹ ਪ੍ਰਸ਼ਾਸਨ ਦੀ ਬੱਸ ਦੇ ਉੱਤੇ ਚੜ੍ਹ ਗਏ ਨੇ ਤੇ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਨੀਚੇ ਪੁਲਿਸ ਜਿਹੜੀ ਹੈ ਉਹਨਾਂ ਨੂੰ ਲਾਹਣ ਦੀ ਵੀ ਕੋਸ਼ਿਸ਼ ਕਰ ਰਹੀ ਹੈ ਕਿ ਨੀਚੇ ਆਓ। ਇਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਪ੍ਰਸ਼ਾਸਨ ਦੀ ਵੈਨ ਦੇ ਉੱਤੇ ਜਿਹੜੇ ਨਿਹੰਗ ਸਿੰਘ ਚੜ੍ਹੇ ਨੇ ਤੇ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ ਦੇ ਸੈਕਟਰ 43 ਦੇ ਬਿਲਕੁਲ ਸਾਹਮਣੇ, ਇੱਥੇ ਬਿਲਕੁਲ ਬੱਸ ਸਟੈਂਡ ਸਾਹਮਣੇ ਹੈ। ਤਾਂ ਇਸ ਪਾਸੇ ਨੂੰ ਜਿਹੜਾ ਸਭ
ਮਹਾਰਾਜ ਜੀ, ਮਹਾਰਾਜ ਜੀ, ਇੱਕ ਮਿੰਟ, ਇੱਕ ਮਿੰਟ, ਮਹਾਰਾਜ ਜੀ, ਮਹਾਰਾਜ ਜੀ, ਇੱਕ ਮਿੰਟ, ਇੱਕ ਮਿੰਟ ਰੁਕੋ। ਹਾਂਜੀ ਮਹਾਰਾਜ ਜੀ, ਦੱਸੋ ਕੀ ਹੋਇਆ?
ਇੱਧਰ ਤੇ ਤੁਸੀਂ ਤਸਵੀਰ ਦੇਖਦੇ ਹੋ ਕਿ ਅਗਰੈਸਿਵ ਹੁੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ, ਡਾਂਗਾਂ ਚੱਲ ਪਈਆਂ ਨੇ, ਲਾਠੀ ਚਾਰਜ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਲਾਠੀ ਚਾਰਜ ਹੋ ਚੁੱਕਿਆ। ਤੁਸੀਂ ਤਸਵੀਰਾਂ ਦੇਖ ਲਓ, ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਲਾਠੀ ਚਾਰਜਿੰਗ ਹੋ ਚੁੱਕਿਆ। ਨਿਹੰਗ ਸਿੰਘਾਂ ਦੇ ਡਾਂਗਾਂ ਵੱਜ ਰਹੀਆਂ ਨੇ, ਸਭ ਦੇ ਡਾਂਗਾਂ ਸੋਟੀਆਂ ਵੱਜ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਸਾਹਮਣੇ ਸਭ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਕੰਟਰੋਲ ਕਰ ਰਿਹਾ ਸੀਗਾ, ਉਸੇ ਹਿਸਾਬ ਨਾਲ ਲਾਠੀ ਚਾਰਜ ਹੋ ਚੁੱਕਿਆ ਹੈ ਤੇ ਇੱਧਰ ਵੀ ਇੱਕ ਨਿਹੰਗ ਨੂੰ ਫੜ ਲਿਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਕੰਟਰੋਲ ਕਰ ਰਿਹਾ ਸੀਗਾ, ਪਰ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੀ ਹੈ ਸੱਟ ਵੀ ਵੱਜੀ ਆ। ਕੀ ਗੱਲ ਕੀ ਹੋਈ ਸਾਰੀ? ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ ਤੁਹਾਡੀ? ਤੁਸੀਂ ਪ੍ਰਸ਼ਾਸਨ
ਆਪਾਂ ਕੌਣ ਨਹੀਂ ਕਹਿੰਦਾ ਨੇ ਫੜ ਲਿਆ ਜ਼ਬਰਦਸਤੀ।
ਕੀ ਗੱਲ ਹੋਈ ਸਰ? ਕੀ ਗੱਲ ਹੋਈ? ਕੀ ਗੱਲ ਹੋਈ? ਗੱਲ ਦੱਸੋ, ਗੱਲ ਕੀ ਹੋਈ ਹੈ?
ਹੁਣ ਚੱਲ ਪੈ ਜਾ ਫਿਰ ਬੁਰਾ ਹੋਊਗਾ।
ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਧਰ ਇੱਧਰ ਜਗਮੀਤ ਹਰੀਸ਼ ਇਸ ਪਾਸੇ ਨੂੰ ਇੱਕ ਪੁਲਿਸ ਮੁਲਾਜ਼ਮ ਤੇ ਜਿਹੜੀ ਆ ਸੱਟ ਵੱਜੀ ਆ, ਉਹਨਾਂ ਤੇ ਬਲੱਡ ਆ ਰਿਹਾ। ਦੇਖੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਕਾਫੀ ਜ਼ਖਮੀ ਹੋਏ ਨੇ ਪੁਲਿਸ ਮੁਲਾਜ਼ਮ। ਤੇ ਉਸ ਤੋਂ ਬਾਅਦ ਜਿਹੜਾ ਥੋੜਾ ਪੁਲਿਸ ਨੂੰ ਗੁੱਸਾ ਆਇਆ ਤਾਂ ਕਰਕੇ ਸਾਰੀ ਚੀਜ਼ ਤਸਵੀਰ ਬਦਲ ਗਈ ਹੈ। ਇੱਥੇ ਝੜਪ ਹੁੰਦੀ ਹੈ, ਇੱਕ ਪੁਲਿਸ ਮੁਲਾਜ਼ਮ ਹੁੰਦੇ ਨੇ, ਚੱਪਲਾਂ ਪਈਆਂ ਹੋਈਆਂ ਨੇ, ਕੌਮੀ ਇਨਸਾਫ ਮੋਰਚਾ ਦਾ ਜਿਹੜਾ ਫਲੈਗ ਪਿਆ ਹੋਇਆ ਤੇ ਇੱਥੇ ਝੜਪ ਹੋਈ। ਇੱਕ ਪੁਲਿਸ ਮੁਲਾਜ਼ਮ ਦੇ ਮੇਰੇ ਹਿਸਾਬ ਨਾਲ ਉਸ ਦੇ ਵਿੱਚ ਗੱਡੀ ਦੇ ਵਿੱਚ ਜਾ ਰਹੇ ਨੇ ਜਿਨ੍ਹਾਂ ਦੇ ਸੱਟ ਵੱਜੀ ਹੈ, ਇੱਕ ਆਫੀਸਰ ਸੀਗੇ। ਸਰ, ਉਹ जिनके चोट लगी है पुलिस मुलाजिम थे वो कितनी ठीक है अभी?
अभी गए हैं, अभी देखेंगे, अभी कुछ कमेंट नहीं कर सकते, अभी नहीं बता सकते।
ओके, एक ही मुलाजिम के लगी है? ਓਕੇ, ਇੱਕ ਮੁਲਾਜ਼ਮ ਦੇ ਜਿਹੜੀ ਸੱਟ ਵੱਜੀ ਹੈ ਉਹਨੂੰ ਨਾਲ ਦੀ ਨਾਲ ਗੱਡੀ ਦੇ ਵਿੱਚ ਭੇਜਿਆ। ਇਸ ਕਰਕੇ ਥੋੜਾ ਪੁਲਿਸ ਨੂੰ ਸਖਤੀ ਕਰਨੀ ਪਈ ਤੇ ਸਭ ਭਜਾ ਦਿੱਤੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਸਭ ਪਿੱਛੇ ਨੂੰ ਹੋ ਗਏ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਚੰਡੀਗੜ੍ਹ 43 ਤੋਂ, ਜਿੱਥੇ ਸਾਰੀ ਇੱਕੋਦਮ ਇਨਸੀਡੈਂਟ ਹੋਇਆ। ਸਾਈਡ ਤੇ, ਸਾਈਡ ਤੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਐਸਐਸਪੀ ਕੰਵਰਦੀਪ ਜੋ ਕਿ ਚੰਡੀਗੜ੍ਹ ਦੇ ਮੈਡਮ ਨੇ, ਉਹ ਪ੍ਰਸ਼ਾਸਨ। ਬਾਬਾ ਮਾਨ ਸਿੰਘ ਜੀ ਥੋੜਾ ਸਾਈਡ ਹੋਇਓ।
ਉਹ ਯਾਰ ਬਾਅਦ ਚ ਕਰ ਲਿਓ ਐਵੇਂ।
ਬਾਅਦ ਚ।
ਹਾਂ, ਸਾਰੇ ਚਲੇ ਗਏ ਜੀ। ਇੱਕ ਤੁਸੀਂ ਖਾਲੀ ਸੜਕ ਹੈ, ਉਹ ਤੁਸੀਂ ਇੱਕ ਵਾਰ ਬਾਬਾ ਜੀ ਲੈ ਚੱਲਿਓ, ਆਪਾਂ ਵਾਪਸ ਇੱਥੇ ਹੁਣ ਹੈ ਨਹੀਂ ਕੋਈ।
ਫਿਰ ਉੱਥੋਂ ਨਹੀਂ ਸੀ।
ਤੁਸੀਂ ਆ ਜਾਓ, ਇੱਕ ਜਣਾ ਤੁਹਾਨੂੰ ਵਿਖਾ ਦੂੰ। ਹਾਂਜੀ,
ਉਹ ਭਾਜੀ ਮੈਡਮ ਮਨਾ ਕਰ ਰਹੇ, ਪਲੀਜ਼।
ਹਾਂ ਹਾਂ, ਤੁਸੀਂ ਕਰੋ ਜੀ, ਤੁਸੀਂ ਕਰ ਲਓ।
ਤੇ ਤਸਵੀਰ ਹੈ, ਪ੍ਰਸ਼ਾਸਨ ਗੱਲ ਕਰਦਾ ਨਜ਼ਰ ਆ ਰਿਹਾ ਹੈ। ਪ੍ਰਸ਼ਾਸਨ ਗੱਲ ਕਰ ਰਿਹਾ ਹੈ ਕਿ ਕੋਈ ਵੀ ਅਜਿਹੀ ਚੀਜ਼ ਨਾ ਹੋਵੇ ਕਿ ਜੋ ਸਥਿਤੀ ਨੂੰ ਖਰਾਬ ਕਰੇ, ਪਰ ਸਥਿਤੀ ਕੰਟਰੋਲ ਕਰਨ ਦੇ ਵਾਸਤੇ ਐਸਐਸਪੀ ਚੰਡੀਗੜ੍ਹ ਕੰਵਰ ਮੈਡਮ ਜਿਹੜੇ ਪਹੁੰਚੇ ਨੇ।
ਬਾਬਾ ਜੀ ਥੋੜਾ ਪਿੱਛੇ ਇੱਧਰ ਹੋ ਜਾ ਬਾਬਾ ਜੀ।
ਤੁਸੀਂ ਤਸਵੀਰ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਝੜਪ ਹੋਈ, ਜਿਹੜੀਆਂ ਚੀਜ਼ਾਂ ਹੋਈਆਂ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਵੱਜੀਆਂ, ਕਈ ਨਿਹੰਗ ਸਿੰਘ ਵੀ ਜ਼ਖਮੀ ਹੋਏ। ਪਰ ਇਸ ਜਿਹੀ ਨੌਬਤ ਕਿਉਂ ਆਈ, ਕਿਉਂ ਕੰਟਰੋਲ ਨਹੀਂ ਹੋਇਆ ਜਾਂ ਚੀਜ਼ਾਂ ਨੇ, ਇਸ ਉੱਤੇ ਵੀ ਗੱਲ ਕਰਾਂਗੇ। ਪ੍ਰਸ਼ਾਸਨ ਦੇ ਅਧਿਕਾਰੀ, ਸੀਨੀਅਰ ਅਧਿਕਾਰੀ ਜਿਹੜੇ ਇੱਥੇ ਮੌਜੂਦ ਨੇ ਕਿ ਕੀ ਗੱਲਬਾਤ ਹੋਈ ਸੀਗੀ। ਐਸਪੀ ਅਟਵਾਲ ਸਾਹਿਬ ਵੀ ਇੱਥੇ ਮੌਜੂਦ ਨੇ। ਤੁਸੀਂ ਤਸਵੀਰਾਂ ਦੇ ਵਿੱਚ ਨਜ਼ਰ ਮਾਰ ਸਕਦੇ ਹੋ ਕਿ ਜੋ ਇਹ ਸਾਰੀ ਸਥਿਤੀ ਹੋਈ, ਖਰਾਬ ਹੋ ਗਈ ਸਥਿਤੀ ਇੱਕੋਦਮ। ਚੰਡੀਗੜ੍ਹ ਇੱਥੇ ਪਹੁੰਚੇ ਨੇ 43 ਤੇ।
ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਬਾਬਾ ਰਾਜਾ ਸਿੰਘ ਹੋਰੀ, ਬਾਬਾ ਕੁਲਵਿੰਦਰ ਸਿੰਘ ਹੋਰੀ, ਹੋਰ ਵੀ ਜਿਹੜੇ ਬਾਬਾ ਮਾਨ ਸਿੰਘ ਹੋਰੀ ਇੱਥੇ ਮੌਜੂਦ ਨੇ ਤੇ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕੀ ਅਸਲ ਦੇ ਵਿੱਚ ਹੋਇਆ, ਸਭ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਐਸਐਸਪੀ ਮੈਡਮ ਆਪ ਜਿਹੜੇ ਨੇ ਇੱਥੇ ਮੌਜੂਦ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਕਰੀਬਨ ਕਹਿੰਦੇ 2 ਸਾਲ ਹੋ ਗਏ ਸਾਨੂੰ ਉਡੀਕ ਕਰਦਿਆਂ, ਗੱਲਾਂ ਸੁਣਦਿਆਂ ਹੋਇਆਂ, ਪਰ ਸਾਡੇ ਮੰਗਾਂ ਦੇ ਉੱਤੇ ਸੁਣਵਾਈ ਨਹੀਂ ਹੋ ਰਹੀ। ਤੇ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਸੈਕਟਰ 43 ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਸਾਰੇ ਪਹੁੰਚੇ ਹੋਏ ਨੇ। ਤੇ ਉਸ ਤੋਂ ਬਾਅਦ ਕਿਉਂਕਿ ਪਹਿਲਾਂ ਇੱਕ ਜਥਾ ਆਲਰੇਡੀ ਇੱਥੇ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਦੂਜਾ ਜਥਾ ਆਇਆ ਉਦੋਂ ਥੋੜੀ ਸਥਿਤੀ ਖਰਾਬ ਹੋ ਗਈ। ਪੁਲਿਸ ਪ੍ਰਸ਼ਾਸਨ ਵੀ ਕਈ ਦੇ ਮੁਲਾਜ਼ਮ ਸੀਗੇ ਉਹ ਜ਼ਖਮੀ ਹੋਏ, ਇੱਕ ਦੋ ਨਿਹੰਗਾਂ ਦੇ ਵੀ ਸੱਟਾਂ ਵੱਜੀਆਂ। ਉਹ ਵੱਜੀਆਂ ਕਿਉਂ, ਕਾਰਨ ਕੀ ਨੇ, ਉਹ ਸਥਿਤੀ ਅਜੇ ਸਪਸ਼ਟ ਮੈਡਮ ਕਰਨਗੇ ਜਾਂ ਸਾਰੀਆਂ ਚੀਜ਼ਾਂ ਜਾਂ ਦੂਜੇ ਦੇ ਮੋਰਚੇ ਦੇ ਕਨਵੀਨਰ ਨੇ ਉਹ ਸਪਸ਼ਟ ਕਰਨਗੇ ਕਿ ਸਥਿਤੀ ਦੀ ਨੌਬਤ ਕਿਉਂ ਆਈ, ਜਿੱਥੋਂ ਤੱਕ ਸਾਰੇ ਪਹੁੰਚੇ ਸੀਗੇ। ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ।